ਫੀਸਾਂ ਦਿੱਤੀਆਂ ਹੋਣੀਆਂ ਤੇ ਜਿਹੜੇ ਚੱਲਦੇ ਆ, ਤਾਂ ਜਿਹਨਾਂ ਵੀ ਇਹਨਾਂ ਦਾ ਕਰਕੇ ਬੜੇ ਬੜੇ ਚੌਦਾਂ ਸੌ, ਠੀਕ ਹੈ। ਥੋੜੇ ਪੈਸੇ ਆ ਪੁੱਤ, ਦਵਾਈ ਦੇ ਵਿੱਚ ਪਾ ਲਈ।
ਅੱਛਾ ਜੀ।
ਠੀਕ ਹੈ, ਚਲ ਠੀਕ ਹੈ, ਓਕੇ, ਰਾਜੀ ਹੈ ਮੇਰਾ, ਠੀਕ ਹੈ ਮੇਰਾ ਪੁੱਤ। ਅਸੀਂ ਵੀ ਚੰਮ ਦੇ ਬਣੇ ਹੋ ਆ, ਠੀਕ ਹੈ ਨੀ? ਐਵੇਂ ਤੈਨੂੰ ਕੋਈ ਗੱਲ।
ਚਲੋ ਬਹੁਤ, ਚਲੋ ਮਹਾਰਾਜ ਕਰੂਗਾ ਤੰਦਰੁਸਤ ਜਲਦੀ ਹੈ।
ਹਾਂਜੀ, ਪਲਾਸਟਰ ਖੋਲ ਦਿੱਤਾ ਜੀ।
ਅੱਛਾ ਅੱਛਾ।
ਉਦਾਂ ਦਰਦ ਜਿਹਾ ਹੁੰਦਾ ਜੀ, ਆਹੀ ਬਸ ਕੰਧ ਡੱਪੇ ਸੀ ਉੱਪਰ ਕਦੇ।
ਅੱਛਾ, ਕੀ ਨਾਂ ਤੁਹਾਡਾ? ਰਾਜਾ ਨਾ?
ਹਾਂਜੀ।
ਰਾਜਾ, ਕਿੱਦਾਂ?
ਹਾਂਜੀ, ਠੀਕ।
ਕੀ ਪ੍ਰੋਬਲਮ ਹੋ ਗਈ ਜਿਆਦੀ?
ਰੋਲ ਬਾ ਆਹੀ ਕੰਧ ਡੱਪੇ ਸੀ, ਸੱਟ ਲੱਗ ਗਈ ਜ਼ਿਆਦਾ ਜੀ।
ਠੀਕ ਆ, ਅੱਜ ਬਾਪੂ ਮੰਡਲ ਤੁਹਾਡੇ ਘਰ ਆਏ ਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਅਸੀਂ ਇਹੀ ਹੈ, ਇਹਨਾਂ ਦਾ ਬੜਾ ਧੰਨਵਾਦ ਜਿਹੜਾ ਸਾਡਾ ਇੰਨਾ ਕਰਦੇ ਆ।
ਹੂੰ।
ਹਾਂਜੀ।
ਹੋਰ ਕੋਈ ਗੱਲਬਾਤ, ਕੋਈ ਇਹਨਾਂ ਨੂੰ ਕੋਈ ਸੇਵਾ ਲਈ?
ਸੇਵਾ ਜੀ ਉਹਨੇ ਥੋੜ੍ਹੀ ਜਿਹੀ ਦਿੱਤੀ ਸੀਗੀ ਤੇ।
ਠੀਕ ਆ, ਤੁਹਾਡੀ ਮਤਲਬ ਸੇਵਾ ਕੀਤੀ ਇਹਨਾਂ ਨੇ?
ਹਾਂਜੀ।
ਠੀਕ ਹੈ, ਕਿੱਦਾਂ ਲੱਗਾ ਤੁਹਾਨੂੰ ਇਹਨਾਂ ਦਾ ਜਿਹੜਾ ਕੰਮਕਾਰ, ਕਿੱਦਾਂ ਦਾ ਲੱਗਦਾ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਦਾ ਜੀ।
ਠੀਕ ਆ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜੇ ਬਾਪੂ ਮੰਡਲ ਤੁਹਾਡੇ ਘਰ ਪਹੁੰਚੇ ਆ ਔਰ ਫਗਵਾੜੇ 'ਚ ਤਕਰੀਬਨ ਉੱਭਰਦੀ ਹੋਈ ਜਿਹੜੀ ਸੰਸਥਾ ਨਜ਼ਰ ਆ ਰਹੀ ਆ, ਤੇ ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਹਾਂਜੀ। ਹਾਂਜੀ। ਇਹਨਾਂ ਬਾਰੇ ਬਹੁਤ ਵਧੀਆ ਕਰਦੇ ਆ, ਲੋਕਾਂ ਦੀ ਗਰੀਬ ਗਰੀਬਾਂ ਦੀ ਮਦਦ ਕਰਦੇ ਆ, ਬਹੁਤ ਵਧੀਆ ਹੈ। ਧੰਨਵਾਦ ਇਹਨਾਂ ਦਾ ਕਿ ਸਾਡੀ ਮਦਦ ਕੀਤੀ, ਨਹੀਂ ਤਾਂ ਅੱਜ ਤੱਕ ਸਾਡੀ ਕਿਸੇ ਨੇ ਮਹੱਲੇ ਵਾਲਿਆਂ ਨੇ ਵੀ ਨਹੀਂ ਮਦਦ ਕੀਤੀ ਹੈਗੀ।
ਜਾਣੀ ਬਾਂਹ ਨਹੀਂ ਫੜੀ ਤੁਹਾਡੀ?
ਹਾਂਜੀ, ਕਿਸੇ ਨੇ ਨਹੀਂ ਫੜੀ ਹੈਗੀ।
ਤਾਂ ਤੁਸੀਂ ਇਹਨਾਂ ਤੱਕ ਕਿੱਦਾਂ ਪਹੁੰਚੇ ਆ?
ਅਸੀਂ ਸਾਨੂੰ ਅੰਕਲ ਜੀ ਨੇ ਦੱਸਿਆ ਸੀ ਵੀ ਉਹਨਾਂ ਨੇ ਸਾਡੀ ਮਦਦ ਕੀਤੀ ਸੀ, ਪਿੱਛੇ ਜੇ ਵੀ ਸਾਨੂੰ ਰਾਸ਼ਨ ਪਵਾ ਕੇ ਦਿੱਤਾ ਸੀ, ਹੁਣ ਫੇਰ ਹੀ ਨਹੀਂ ਪਵਾਤਾ।
ਠੀਕ ਆ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਇਹਨਾਂ ਦਾ ਬਹੁਤ ਧੰਨਵਾਦ ਆ ਇਹਨਾਂ ਦਾ।
ਠੀਕ ਹੈ।
ਹਾਂਜੀ।